ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ।
ਮੈਂ ਕਲਿੱਪਾਂ ਜਿਹੀਆਂ ਬਣਾ ਕੇ ਬਾਅਦ ਚ ਦੇ ਦੇਣੀਆਂ ਉਹਨੂੰ।
ਸੱਜਣੋ, ਅੱਜ ਦੀ ਵਿਜ਼ਿਟ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਘਰੇਲੂ ਘਰ ਦੇ ਵਿੱਚ ਪਹੁੰਚ ਚੁੱਕੇ ਹਾਂ। ਆਓ ਲਈਏ ਵਧੇਰੇ। ਘਰੇਲੂ ਘਰ ਦੇ ਵਿੱਚ ਵਹਿੜ ਆ, ਦੂਜਾ ਸੂਆ, ਦਸ ਗਿਆਰਾਂ ਕਿਲੋ ਦੁੱਧ ਦੱਸਦੇ ਆ। ਬਹੁਤ ਸੋਹਣਾ ਪ੍ਰਿੰਟ ਪ੍ਰਿੰਟ ਤਾਂ ਤੁਹਾਨੂੰ ਬਹੁਤ ਸੋਹਣਾ। ਪੰਦਰਾਂ ਵੀਹ ਵੀਹ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਵੱਛੀ ਮਗਰ ਆ, ਠੰਡੀ ਸੀਲ ਫੁੱਲ ਆ।
ਮੋੜ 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 ਮੋੜ।
ਬਾਕੀ ਇਹ ਚੋ ਕੇ ਤੁਹਾਨੂੰ ਧਾਰਾਂ ਮਰਵਾ ਕੇ ਵਿਖਾ ਦਿੰਨੇ ਆ ਪ੍ਰੋਪਰ ਵੀਡੀਓ। ਲਓ ਜੀ ਸੱਜਣੋ, ਚਵਾਈ ਦੀ ਵੀ ਪ੍ਰੋਪਰ ਵੀਡੀਓ ਦੇਖ ਸਕਦੇ ਜੇ। ਥਣ ਥੁਣ ਬਹੁਤ ਵਧੀਆ ਲੱਗਾ ਕਰਮ ਵਾਲੇ ਨੂੰ, ਕੱਦ ਕਾਠ ਚੰਗਾ ਹੈ, ਠੀਕ ਆ, ਤੇ ਬਹੁਤ ਵਧੀਆ ਚਵਾਈ ਦੇਖ ਸਕਦੇ ਤੁਸੀਂ, ਚੈੱਕ ਕਰ ਲਓ ਮੇਰੇ ਵੀਰ। ਲਓ ਜੀ, ਕਰ ਲਓ ਚੈੱਕ, ਬਹੁਤ ਵਧੀਆ ਚਵਾਈ ਆ, ਚੰਗੀ, ਕਿਉਂਕਿ ਘਰ ਘਰੇਲੂ ਘਰ ਦੇ ਵਿੱਚ ਆ। ਬਾਲਟੀ ਨਾਨਤੀ ਜੇ ਉੱਤੋਂ ਤਾਈਂ ਤੇ ਵੱਛੀ ਮਗਰ ਜੇ ਜਰਸੀ ਜੀ ਚ ਆਉਂਦੀ। ਸੱਜਣੋ, ਚਾਲੀ ਹਜ਼ਾਰ ਰੁਪਈਆ ਰੇਟ ਆ, ਕਨੈਕਟ ਨੰਬਰ ਉੱਪਰ ਦਿੱਤਾ ਹੋਊਗਾ, ਕਾਲ ਕਰਕੇ ਆਪਣੀ ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।